ਤੇ ਕੰਮ ਖਤਮ ਹੋ ਚੁੱਕਿਆ ਹੈ। ਅਗਲੇ ਦਿਨਾਂ 'ਚ, ਅੱਜ ਮੈਂ ਐਲਾਨ ਕਰਨਾ ਭੁੱਲ ਗਿਆ, ਅਸੀਂ ਬਲਾਕ ਸਤਰ ਤੇ ਹੁਣ ਅਗਲੇ 5 ਦਿਨਾਂ 'ਚ ਸਾਰੇ ਬਲਾਕਾਂ ਤੇ ਅਸੀਂ ਥਾਣਿਆਂ ਦੇ ਬਾਹਰ, ਬਲਕਿ ਇੱਕ ਹਲਕੇ ਦੇ ਵਿੱਚ ਸਾਡੇ ਦੋ ਬਲਾਕ ਹੈ, ਅਸੀਂ ਥਾਣਿਆਂ ਦੇ ਬਾਹਰ ਹੁਣ ਇੱਕ ਮੁਕੰਮਲ ਧਰਨੇ ਦੇਵਾਂਗੇ। ਫਿਰ ਅਸੀਂ ਜ਼ਿਲ੍ਹਾ ਸਤਰ ਤੇ ਦੇਵਾਂਗੇ, ਫਿਰ ਅਸੀਂ ਪੰਜਾਬ ਸਤਰ ਤੇ ਮੁੱਖ ਮੰਤਰੀ ਤੇ ਪੰਜਾਬ ਦੇ ਡੀਜੀਪੀ ਨੂੰ ਘੇਰਨ ਦਾ ਕੰਮ ਕਰਾਂਗੇ, ਕਿਉਂਕਿ ਲਾਅ ਐਂਡ ਆਰਡਰ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ। ਦਿਨ ਦਿਹਾੜੇ ਕਤਲੇਆਮ, ਦਿਨ ਦਿਹਾੜੇ ਆ ਖੰਨਾ ਚ ਤਾਂ ਹੁਣ ਇਹਨਾਂ ਦਾ ਆਪਦਾ ਬੰਦਾ ਹੀ ਮਾਰਤਾ। ਸੋ ਰੋਜ਼ ਕਤਲੇਆਮ, ਪੰਜਾਬ ਸਰਕਾਰ ਔਰ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਜ਼, ਔਰ ਸਿੱਟ ਨੇ ਕਹਿਤਾ ਕਿ ਇਹਨਾਂ ਪੁਲਿਸ ਵਾਲਿਆਂ ਨੇ ਇੰਟਰਵਿਊ ਕਰਾਈ ਹੈ, ਇਸ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ। ਤੇ ਕੰਮ ਖਤਮ ਹੋ ਚੁੱਕਿਆ ਹੈ। ਅਗਲੇ ਦਿਨਾਂ 'ਚ, ਅੱਜ ਮੈਂ ਐਲਾਨ ਕਰਨਾ ਭੁੱਲ ਗਿਆ, ਅਸੀਂ ਬਲਾਕ ਸਤਰ ਤੇ ਹੁਣ ਅਗਲੇ 5 ਦਿਨਾਂ 'ਚ ਸਾਰੇ ਬਲਾਕਾਂ ਤੇ ਅਸੀਂ ਥਾਣਿਆਂ ਦੇ ਬਾਹਰ, ਬਲਕਿ ਇੱਕ ਹਲਕੇ ਦੇ ਵਿੱਚ ਸਾਡੇ ਦੋ ਬਲਾਕ ਹੈ, ਅਸੀਂ ਥਾਣਿਆਂ ਦੇ ਬਾਹਰ ਹੁਣ ਇੱਕ ਮੁਕੰਮਲ ਧਰਨੇ ਦੇਵਾਂਗੇ। ਫਿਰ ਅਸੀਂ ਜ਼ਿਲ੍ਹਾ ਸਤਰ ਤੇ ਦੇਵਾਂਗੇ, ਫਿਰ ਅਸੀਂ ਪੰਜਾਬ ਸਤਰ ਤੇ ਮੁੱਖ ਮੰਤਰੀ ਤੇ ਪੰਜਾਬ ਦੇ ਡੀਜੀਪੀ ਨੂੰ ਘੇਰਨ ਦਾ ਕੰਮ ਕਰਾਂਗੇ, ਕਿਉਂਕਿ ਲਾਅ ਐਂਡ ਆਰਡਰ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ। ਦਿਨ ਦਿਹਾੜੇ ਕਤਲੇਆਮ, ਦਿਨ ਦਿਹਾੜੇ ਆ ਖੰਨਾ ਚ ਤਾਂ ਹੁਣ ਇਹਨਾਂ ਦਾ ਆਪਦਾ ਬੰਦਾ ਹੀ ਮਾਰਤਾ। ਸੋ ਰੋਜ਼ ਕਤਲੇਆਮ, ਪੰਜਾਬ ਸਰਕਾਰ ਔਰ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਜ਼, ਔਰ ਸਿੱਟ ਨੇ ਕਹਿਤਾ ਕਿ ਇਹਨਾਂ ਪੁਲਿਸ ਵਾਲਿਆਂ ਨੇ ਇੰਟਰਵਿਊ ਕਰਾਈ ਹੈ, ਇਸ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ।